Nawanshahr Doaba YouTube channel ਇਸ ਵਕਤ ਇੱਕ ਅਜਿਹੇ ਪਿੰਡ ਦੇ ਵਿੱਚ ਪਹੁੰਚਿਆ ਆ। ਕਹਿੰਦੇ ਨੇ ਕਿ ਜਿਹੜੇ ਪ੍ਰਾਈਵੇਟ ਸਕੂਲ ਆ, ਉੱਥੇ ਇੱਕ ਤਾਂ ਫੀਸਾਂ ਬੜੀਆਂ ਜ਼ਿਆਦਾ ਹੁੰਦੀਆਂ ਆ, ਦੂਸਰੇ ਪਾਸੇ ਇਹ ਵੀ ਮਾਨਤਾ ਆ, ਕਿਹਾ ਗਿਆ ਕਿ ਸਰਕਾਰੀ ਸਕੂਲਾਂ 'ਚ ਕਿੱਥੇ ਪੜ੍ਹਾਈਆਂ ਹੁੰਦੀਆਂ। ਪਰ ਅੱਜ Nawanshahr Doaba YouTube team ਆਈ ਆ ਪਿੰਡ ਭਾਰਟਾ ਖੁਰਦ, ਔਰ ਵੈਸੇ ਇੱਥੇ ਦੇ ਸਰਪੰਚ ਸਾਹਿਬ ਵੀ ਇਸ ਮੌਕੇ ਤੇ ਮੌਜੂਦ ਨੇ। ਔਰ ਇੱਥੇ ਲੜਕੀ ਆ, ਛੋਟੀ ਜਿਹੀ ਇੱਕ ਬੱਚੀ ਹੈਗੀ ਆ, ਇੱਕ ਬੱਚੀ ਆ, ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਉਸ ਦਾ ਨਾਮ ਹੈਗਾ ਸਿਮਰਨਜੀਤ ਪਾਵਲਾ। ਔਰ ਇਸ ਇਹਨਾਂ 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 ਦਾ ਦਿਮਾਗ ਜੋ ਹੈ, ਇਸ ਬੱਚੇ ਦਾ ਦੱਸਿਆ ਗਿਆ ਆ ਕਿ ਕੰਪਿਊਟਰ ਤੋਂ ਵੀ ਤੇਜ਼ ਆ। ਔਰ ਅਸੀਂ ਇੱਥੇ ਕਿੰਨਾ ਕੁ ਸੱਚ ਆ, ਕਿੰਨਾ ਕੁ ਝੂਠ ਆ, ਉਹ ਅਸੀਂ ਇਸ ਲਈ ਸਪੈਸ਼ਲ ਇੱਥੇ ਆਏ ਆ। ਔਰ ਇਹ ਦੇਖੋ ਜੀ, ਅਸੀਂ ਇੱਕ ਕੈਲਕੂਲੇਟਰ ਜਿਹੜਾ ਇੱਕ ਬੱਚੇ ਦੇ ਹੱਥ ਦੇ ਵਿੱਚ ਫੜਾ ਦਿੱਤਾ ਹੈਗਾ, ਔਰ ਇਸ ਬੱਚੀ ਤੋਂ ਇਸ ਕਲਾਸ ਵਾਲੇ ਹੀ ਪੁੱਛਣਗੇ ਸਵਾਲ ਔਰ ਜਵਾਬ ਜਿਹੜਾ ਆ ਇਹ ਬੱਚੀ ਜਿਹੜੀ ਆ, ਸਿਮਰਨਜੀਤ ਜਿਹੜੀ ਆ, ਇਹ ਦੇਣਗੇ।
ਨਹੀਂ ਪਿੱਛੇ ਤੋਂ।
ਨਾਮ ਕੀ ਆ?
ਸਿਮਰਨਜੀਤ ਕੌਰ ਪਾਬਲਾ।
ਅੱਛਾ, ਤੁਹਾਡੇ ਫਾਦਰ ਦਾ, ਡੈਡੀ ਦਾ ਨਾਮ ਕੀ ਆ?
ਬਲਜੀਤ ਸਿੰਘ ਬਾਬਲਾ।
ਤੇ ਮੰਮੀ ਦਾ ਨਾਮ?
ਜਸਵੀਰ ਕੌਰ।
ਅੱਛਾ, ਪਿੰਡ ਕਿਹੜਾ ਤੁਹਾਡਾ?
ਪਿੰਡ ਭਾਰਟਾ ਖੁਰਦ।
ਕਿਹੜੇ ਸਕੂਲ ਵਿੱਚ ਪੜ੍ਹਦੇ ਹੋ?
ਗੌਰਮੈਂਟ ਹਾਈ ਸਕੂਲ ਭਾਰਟਾ ਖੁਰਦ।
ਕਿਹੜੀ ਕਲਾਸ ਵਿੱਚੋਂ?
ਨਾਈਨਥ।
ਅੱਛਾ, ਤੁਸੀਂ ਨਾਈਨ ਵਿੱਚ ਪੜ੍ਹਦੇ ਹੋ। ਮੈਨੂੰ ਸਾਨੂੰ ਇਹ ਪਤਾ ਲੱਗਾ ਆ ਕਿ ਤੁਸੀਂ ਸਵਾਲਾਂ ਦੇ ਜਵਾਬ ਕੰਪਿਊਟਰ ਨਾਲੋਂ ਵੀ ਤੇਜ਼ ਦਵੋਗੇ ਦਵੋਗੇ?
ਹਾਂਜੀ।
ਦੇਖ ਲਓ, ਪੱਕਾ ਜੀ?
ਹਾਂ ਹਾਂਜੀ।
ਤਾਂ ਹੁਣ ਪੁੱਛਣਾ ਸ਼ੁਰੂ ਕਰੀਏ ਫਿਰ?
ਕਰ ਦਿਓ।
ਭਲਾ ਨਾਲ ਅਸੀਂ ਫਿਰ ਕੈਲਕੂਲੇਟਰ ਰੱਖ ਦੇਣਾ ਆ।
ਰੱਖ ਲਓ।
ਰੱਖ ਦਈਏ?
ਹਾਂਜੀ।
ਲੋ ਜੀ, ਇਹ ਬੱਚੀ ਨੇ ਸਾਨੂੰ Nawanshahr Doaba YouTube channel ਨੂੰ ਚੈਲੰਜ ਹੀ ਕਰ ਦਿੱਤਾ ਕਿ ਜਿਸ ਤਰ੍ਹਾਂ ਵੀ ਤੁਸੀਂ ਚਾਹੋ ਸਾਡੇ ਸਵਾਲਾਂ ਦੇ ਜਵਾਬ ਪੁੱਛ ਸਕਦੇ ਹੋ। ਆਓ ਸ਼ੁਰੂ। ਸਵਾਲ ਹੈ।
ਚਾਰ ਸੌ ਗੁਣਾ ਚਾਲੀ।
ਚਾਰ ਸੌ ਗੁਣਾ ਚਾਲੀ ਕਿੰਨੇ ਹੋਏ?
ਸੋਲਾਂ ਹਜ਼ਾਰ।
ਸੋਲਾਂ ਹਜ਼ਾਰ, ਤਾੜੀਆਂ। ਤੇ ਹੋਰ ਕੋਈ? ਕੀ ਨਾਮ ਹੈ?
ਹਰਜੋਤ।
ਹਰਜੋਤ ਜੀ, ਕੀ ਪੁੱਛਣਾ ਚਾਹੁੰਦੇ ਹੋ?
ਤਿੰਨ ਸੌ ਉਨਤਾਲੀ ਗੁਣਾ ਚਾਲੀ।
ਤਿੰਨ ਸੌ ਉਨਤਾਲੀ ਗੁਣਾ ਚਾਲੀ, ਤਿੰਨ ਸੌ ਉਨਤਾਲੀ ਗੁਣਾ ਚਾਲੀ।
ਗੁਣਾ ਚਾਲੀ।
ਇੱਕ ਹਜ਼ਾਰ ਪੈਂਤੀ ਸੌ ਸੱਠ।
ਠੀਕ ਆ ਜੀ।
ਇੱਕ ਹਜ਼ਾਰ ਪੈਂਤੀ ਸੌ ਸੱਠ, ਠੀਕ ਹੈ। ਵਾਕਿਆ ਜੀ ਇੱਥੇ ਤੇ ਕਾਫੀ ਜਿਹੜਾ ਆ ਸਵਾਲ ਜਿਹੜੇ ਆ, ਇਹਨਾਂ ਨੂੰ ਅਸੀਂ ਦੋ ਚਾਰ ਬੇਸ਼ੱਕ ਕੁਐਸਚਨ ਪੁੱਛਿਆ। ਜੇ ਕਿਸੇ ਨੂੰ ਡਾਊਟ ਆ ਨਾ ਵੀ ਕੈਮਰਾ ਆਫ ਕਰਕੇ ਪੁੱਛਿਆ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਵੀ ਆ ਸਕਦਾ ਹੈ। ਜਿਹੜਾ ਤੁਹਾਡੇ ਸਕੂਲ ਦੇ ਵਿੱਚ ਦੇਖੋ ਆ ਜਿਹੜੀ ਛੋ- ਬੱਚੀ ਹੈਗੀ ਆ, ਇਹ ਤੁਹਾਡੇ ਨਾਲ ਹੀ ਪੜ੍ਹਦੀ ਆ?
ਹੁਣ ਜਦੋਂ ਦੇਖੋ ਨਾ, ਇਹ ਜਿਹੜੇ ਵੀ ਤੁਸੀਂ ਸਵਾਲ ਪੁੱਛੇ ਆ, ਉਦੋਂ ਹੀ ਤੁਹਾਡਾ ਜਵਾਬ ਦੇ ਦਿੱਤਾ ਗੱਲ ਦਾ।
ਉੱਚੀ ਬੋਲ।
ਤੁਹਾਡਾ ਨਹੀਂ ਮਨ ਕਰਦਾ ਕਿ ਅਸੀਂ ਵੀ ਇਸ ਤਰ੍ਹਾਂ ਕਰੀਏ?
ਕਰਦਾ ਆ, ਹਾਂਜੀ।
ਇਹ ਇਹ ਬੱਚੇ ਨੂੰ ਤੁਸੀਂ ਪੁੱਛਦੇ ਹੁੰਦੇ ਆ?
ਹਾਂਜੀ, ਪੁੱਛਦੇ ਹੁੰਦੇ।
ਸਵਾਲ ਬਿਲਕੁਲ ਜਵਾਬ ਉਸੇ ਵੇਲੇ ਦੇ ਦਿੰਦੇ ਆ?
ਹਾਂਜੀ, ਦੇ ਦਿੰਦੇ ਆ।
ਕਦੀ ਪੁੱਛਿਆ ਵੀ ਇਹ ਤੁਸੀਂ ਕਿੱਦਾਂ ਕਰ ਲੈਂਦੇ ਆ?
ਆਮ ਹਾਂਜੀ, ਨੈਚੁਰਲੀ ਆ।
ਇਹ ਜਾਣੀ ਕੁਦਰਤੀ ਆ ਨਾ?
ਕੁਦਰਤੀ ਆ।
ਕੁਦਰਤੀ ਆ। ਮੈਂ ਕਹਿੰਦਾ ਤੁਹਾਡਾ ਵੀ ਮਨ ਕਰਦਾ ਹੋਣਾ ਕਿ ਅਸੀਂ ਇਸ ਤਰ੍ਹਾਂ ਸਵਾਲ ਸਵਾਲਾਂ ਦੇ ਜਵਾਬ ਦਈਏ, ਹਨਾ?
ਹਾਂਜੀ। ਹਾਂਜੀ।
ਪਰ ਮੇਰੇ ਖਿਆਲ ਆਉਂਦੇ ਨਹੀਂ ਨਾ ਹੈਗੇ, ਹਨਾ?
ਨਹੀਂ।
ਬਸ ਤੁਸੀਂ ਕੋਸ਼ਿਸ਼ ਕਰੋਗੇ।
ਹਾਂਜੀ।
ਹੁਣ ਤੁਹਾਡੀ ਟੀਚਰ ਇਹੀ ਸ਼ਾਇਦ ਬਣੇਗੀ।
ਹਾਂਜੀ।
ਕਿਉਂ, ਠੀਕ ਹੈ ਨਾ ਮੈਂ ਕਿਹਾ?
ਹਾਂਜੀ।
ਠੀਕ ਹੈ ਜੀ। ਔਰ ਇਹ ਹੈ ਜੀ ਸਰਕਾਰੀ ਹਾਈ ਸਕੂਲ ਭਾਰਟਾ ਖੁਰਦ। ਬਾਕੀ ਬਿਲਡਿੰਗ ਵੀ ਬਹੁਤ ਵਧੀਆ ਬਣੀ ਹੋਈ ਆ ਔਰ ਸਰਪੰਚ ਸਾਹਿਬ ਇੱਥੇ ਮੌਕੇ ਮੌਕੇ ਤੇ ਤਕਰੀਬਨ ਆਉਂਦੇ ਰਹਿੰਦੇ ਹੈਗੇ ਆ। ਇਹਨਾਂ ਨੂੰ ਮੈਂ ਨਾਲ ਤਾਂ ਲਿਆ ਹੈਗਾ ਕਿਉਂਕਿ ਮੈਂ ਮੈਂ ਚਾਹੁੰਦਾ ਸੀਗਾ ਕਿ ਸਕੂਲ ਦੀ ਦਿੱਖ ਵੀ ਦੇਖੀਏ ਕਿਸ ਤਰ੍ਹਾਂ ਦੀ ਆ। ਔਰ ਦੇਖ ਸਕਦੇ ਆ ਬਿਲਕੁਲ ਪਾਰਕ ਬੜੀ ਅੱਛੀ ਹੈਗੀ ਆ, ਪਾਰਕਿੰਗ ਲਈ ਵੱਖਰੀ ਜਗ੍ਹਾ ਹੈਗੀ ਆ। ਚਲੋ, ਇਸ ਵਕਤ ਜਿਹੜਾ ਮੈਂ ਭਾਰਟਾ ਖੁਰਦ ਖੜਾ ਹਾਂ, ਇੱਥੇ ਦੇ ਸਰਪੰਚ ਸਾਹਿਬ ਵੀ ਨੇ ਤੇ ਹੈੱਡ ਟੀਚਰ ਵੀ ਨੇ, ਇਹਨਾਂ ਤੋਂ ਜਾਣਦੇ ਹਾਂ। ਹਾਂਜੀ ਭਾਰਟਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਰਟਾ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਦੇਖੋ ਤੁਹਾਡੇ ਪਿੰਡ ਦੇ ਵਿੱਚ ਜਿਹੋ ਜਿਹੀ ਇੱਕ ਸ਼ਖਸੀਅਤ ਆ, ਬੱਚਾ ਆ ਸਰਕਾਰੀ ਸਕੂਲ ਦੇ ਵਿੱਚ, ਅਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਤੁਹਾਨੂੰ ਵੀ ਅਸੀਂ ਨਾਲ ਲਿਆ ਸੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਸਾਨੂੰ ਮਾਣ ਹੈ ਕਿਉਂਕਿ ਇਹਨੇ ਪੂਰੀ ਦੁਨੀਆ ਵਿੱਚ ਨਾਂ ਖੱਟਿਆ ਹੈ। ਇਸ ਬੱਚੀ ਨੇ ਸਾਡੇ ਪਿੰਡ ਦਾ ਨਾਂ ਵੀ ਉੱਚਾ ਕੀਤਾ, ਆਪਣੇ ਪਰਿਵਾਰ ਦਾ ਨਾਂ ਵੀ ਉੱਚਾ ਕੀਤਾ। ਮੈਂ ਸਮੂਹ ਸਟਾਫ ਦਾ ਵੀ ਧੰਨਵਾਦ ਕਰਦਾ ਅਤੇ ਬਾਕੀ ਤੁਸੀਂ ਚੱਲ ਕੇ ਆਏ, ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ ਆ?
ਰਾਜਿੰਦਰ ਸਿੰਘ, ਗੌਰਮੈਂਟ ਹਾਈ ਸਕੂਲ ਭਾਰਟਾ ਖੁਰਦ।
ਕਿਹੜਾ ਸਕੂਲ ਆ? ਤੁਸੀਂ ਐਜ਼ ਏ ਕੀ ਹੈਗੇ ਆ?
ਮੈਂ ਸਕੂਲ ਇੰਚਾਰਜ।
ਤੁਹਾਡੇ ਸਕੂਲ ਦੀ ਜਿਹੜੀ ਇਹ ਬੱਚੀ ਹੈਗੀ ਆ, ਉਹਨਾਂ ਨੂੰ ਅਸੀਂ ਮਿਲ ਕੇ ਵੀ ਆਏ ਹੈਗੇ ਆ। ਕੀ ਵੈਸੇ ਕਈਆਂ ਦੇ ਦਿਮਾਗ 'ਚ ਆ ਜਾਂਦਾ ਕਿ ਇਹਨੂੰ ਕੋਈ ਸਪੈਸ਼ਲ ਪੜ੍ਹਾਈ ਕਰਾਈ ਜਾਂਦੀ ਹੈ?
ਨਹੀਂ ਜੀ, ਇੱਕ ਇਹਨੇ ਕੁਦਰਤੀ, ਇਹਨੇ ਕੋਈ ਗੋਡ ਗਿਫਟ ਹੈ ਬੱਚੇ ਕੋਲੇ, ਅਤੇ ਮਤਲਬ ਇਹਦਾ ਜਿਹੜਾ ਰੁਝਾਨ ਹੀ ਆ ਮੈਥ 'ਚ ਜ਼ਿਆਦਾ ਜ਼ਿਆਦਾ ਇਹ ਆਪਣੇ ਕਲਾਸ 'ਚ ਜ਼ਿਆਦਾ ਮੈਥ ਹੀ ਕਰਦੀ ਰਹਿੰਦੀ ਹੈ, ਪਹਾੜੇ ਕਰਦੀ ਰਹਿੰਦੀ ਹੈ ਅਤੇ ਆਪਣੇ ਬਿਜੀ ਰਹਿੰਦੀ ਇਹਦੇ ਵਿੱਚ।
ਅੱਛਾ। ਫਿਰ ਭਾਰਟਾ ਸਾਹਿਬ, ਤੁਸੀਂ ਸਰਪੰਚ ਵੀ ਹੋ, ਤੁਸੀਂ ਸਿਆਸਤ ਵਿੱਚ ਵੀ ਤਕਰੀਬਨ ਹੋ, ਕੀ ਇਹੋ ਜਿਹੇ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ, ਔਰ ਸਾਨੂੰ ਵੀ ਨਹੀਂ ਇਹ ਆਉਂਦਾ, ਮੈਂ ਖੁਦ ਕਹਿ ਰਿਹਾ ਇੱਕ ਪ੍ਰੈਸ ਰਿਪੋਰਟਰ ਹੋਣ ਦੇ ਨਾਤੇ, ਮੈਨੂੰ ਕੋਈ ਸਵਾਲ ਪੁੱਛ ਰਿਹਾ, ਮੈਨੂੰ ਪੰਦਰਾਂ ਮਿੰਟ ਲੱਗ ਜਾਣਗੇ ਸ਼ਾਇਦ ਉਹਨਾਂ ਸਵਾਲਾਂ ਦਾ ਜਵਾਬ ਦੇਣ ਲਈ, ਉਹ ਸਵਾਲ ਦਾ ਜਵਾਬ ਦੇ ਦਿੰਦੇ ਆ। ਕਿ ਇਹੋ ਜਿਹੇ ਬੱਚਿਆਂ ਲਈ ਕੀ ਸਰਕਾਰ ਨੂੰ ਕੁਝ ਕਰਨਾ ਨਹੀਂ ਚਾਹੂ ਚਾਹੀਦਾ? ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਸ ਤਰ੍ਹਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਉਹਨਾਂ ਨੂੰ ਕੋਈ ਆਪਣੇ।
ਇਹ ਤੇ ਸਪੈਸ਼ਲ ਬੱਚੇ ਨੇ ਨਾ?
ਹਾਂਜੀ, ਸਪੈਸ਼ਲ ਜਿਹੜੇ ਬੱਚੇ ਆ। ਵੈਸੇ ਕਰ ਰਹੇ ਆ ਜਿਹੜੇ ਸਮਾਜ ਸੇਵੀ ਆ ਵੀ ਸਾਡੇ ਪਿੰਡ
ਸਪੈਸ਼ਲ ਬੱਚੇ
ਹਾਂਜੀ।
ਆਏ ਆ ਪਰਿਵਾਰ, ਪਿੰਡ ਵੱਲੋਂ ਵੀ ਕਾਫੀ ਉਹਦੀ ਜਿਹੜੀ ਮਾਲੀ ਮਦਦ ਕਰਨ ਦੀਆਂ ਗੱਲਾਂ ਹੋਈਆਂ।
ਅੱਛਾ ਅੱਛਾ।
ਪਰਮਾਤਮਾ ਕਰੇ ਇਸ ਬੱਚੇ ਨੂੰ ਤੰਦਰੁਸਤੀ ਬਖਸ਼ੇ ਪਹਿਲਾਂ ਤਾਂ। ਬਾਕੀ ਇਹ ਵੀ ਇੱਕ ਬਹੁਤ ਵੱਡੀ ਦੇਣ ਆ ਬ ਬੱਚੇ ਨੂੰ ਪਰਮਾਤਮਾ ਦੀ, ਜਿਹੜਾ ਇੰਨਾ ਕੁ ਦਿਮਾਗ ਬਖਸ਼ਿਆ ਉਹਨੂੰ। ਬਾਕੀ ਪੜ੍ਹਾਈ ਵੀ ਉਹ ਮਿਹਨਤ ਵੀ ਕਰਦੀ ਆ, ਬਾਕੀ ਸਟਾਫ ਵੀ ਮਿਹਨਤ ਕਰਾ ਰਿਹਾ। ਬਾਕੀ ਤਾਂ ਮੈਂ ਦੇਖਿਆ ਵੀ ਜਿਹੜੇ ਸਕੂਲ, ਹਾਈ ਸਕੂਲ ਸਾਡੇ ਹੈਗੇ ਆ ਅਤੇ ਪ੍ਰਾਈਵੇਟ ਵੀ ਹੈਗੇ ਆ, ਇਹਦੇ ਜਿੰਨੇ ਬੱਚੇ ਪੜ੍ਹਾਈ ਕਰਦੇ ਆ, ਆਪਣੇ ਤੌਰ 'ਤੇ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਬੱਚਿਆਂ ਨੂੰ ਪੜ੍ਹਾਈ ਕਰਾਉਣ ਆਉਣ ਵਾਲੇ ਸਮੇਂ ਦੇ ਵਿੱਚ।
ਲੇਕਿਨ ਇੱਥੇ ਤੇ ਨਾ ਟੀਚਰਾਂ ਦੀ ਮੈਨੂੰ ਲੱਗਦਾ ਜ਼ਰੂਰਤ ਪਈ ਇਸ ਬੱਚੀ ਨੂੰ, ਇਹ ਤਾਂ ਕੁਦਰਤੀ ਹੋਈ
ਕੁਦਰਤੀ, ਹਾਂ।
ਕੁਦਰਤ ਦਾ ਬੜਾ ਵੱਡਾ ਹੱਥ ਹੁੰਦਾ ਪਹਿਲਾਂ ਤਾਂ।
ਟੀਚਰਾਂ ਦਾ ਤਾਂ ਦੇਖੋ ਜਿਹੜੇ ਹੈਗਾ ਹੱਥ ਹੈਗਾ ਹੀ ਹੈਗਾ।
ਹਾਂ
ਮੇਰੇ ਕਹਿਣ ਦਾ ਮਤਲਬ ਬਾਕੀ ਬੱਚੇ ਵੀ ਤਾਂ ਪੜ੍ਹਦੇ ਨੇ, ਕੁਦਰਤੀ ਗੋਡ ਗਿਫਟ ਜਿਹਨੂੰ ਕਹਿ ਸਕਦੇ ਆ, ਹਨਾ।
ਦੂਏ ਪਾਸੇ ਉਹਨੂੰ ਤਾਕਤ ਦਿੱਤੀ ਹੈ ਦਿਮਾਗ ਦੀ।
ਨਹੀਂ ਜੀ, ਸਿਹਤ ਪੱਖੋਂ ਅਸੀਂ ਕਮਜ਼ੋਰ, ਮੈਂ ਕਹਿੰਦਾ ਸਿਹਤ ਪੱਖੋਂ ਤਾਂ ਅਸੀਂ ਕਮਜ਼ੋਰ ਹੈਗੇ ਆ, ਸਾਨੂੰ ਸਵਾਲ ਦਾ ਜਵਾਬ ਨਹੀਂ ਆਉਂਦਾ, ਉਹਨੂੰ ਤੇ ਹਰ ਸਵਾਲ ਦਾ ਜਵਾਬ ਆਉਂਦਾ ਆ।
ਪਰਮਾਤਮਾ ਇੱਕ ਪਾਸੇ ਕੋਈ ਚੀਜ਼ ਬੰਦੇ ਕੋਲ ਥੋੜ੍ਹਾ ਰੱਖਦਾ, ਦੂਜੇ ਪਾਸੇ ਦੇ ਦੇ ਵੀ ਦਿੰਦਾ।
ਰੱਖ ਰੱਖਦਾ ਰੱਖਦਾ ਹੀ ਹੈਗਾ ਆ।
ਸਾਨੂੰ ਪਰਮਾਤਮਾ ਦੀ ਆਸ ਰੱਖਣੀ ਚਾਹੀਦੀ ਹੈ, ਸਭ ਤੋਂ ਵੱਡਾ ਉਹੀ ਸਾਡਾ ਕਰਨ ਹਾਂ।
ਠੀਕ ਹੈ ਜੀ। ਦੇਖੋ ਜੀ, ਮੈਂ ਤਾਂ ਕਹਿੰਦਾ ਮੇਰੇ ਧੰਨ ਭਾਗ ਹੈਗੇ ਆ ਕਿ ਬੱਚੀ ਜਿਹੜੀ ਆ, ਜਦੋਂ ਮੈਂ ਸਕੂਲ 'ਚ ਆਇਆ ਕਿ ਆਉਂਦਿਆਂ ਨੂੰ ਜਿਹੜਾ ਕਲਾਸ ਦੇ ਵਿੱਚ ਸੀਗੀ, ਅਤੇ ਇਹ ਬੱਚੇ ਨੂੰ ਮਾਣ ਸਨਮਾਨ ਵਜੋਂ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਦਾ ਬੱਚੇ ਦਾ ਇਹ ਬੱਚਾ ਜਿਹੜਾ ਨਾ ਕੁਦਰਤੀ ਹੈ, ਜਦੋਂ ਇਹਨਾਂ ਦੀ ਯੂਟਿਊਬ 'ਤੇ ਪਾਈ ਨਾ ਸੀ ਅਤੇ ਇਹਨੂੰ ਜਿਹਨੇ ਜਿਹਨੇ ਵੀ ਦੇਖਿਆ, ਇਹਦੀ ਐਪਰੀਸ਼ੀਏਸ਼ਨ ਬਹੁਤ ਬ- ਕੀਤੀ ਹੈ।
ਹਾਂਜੀ,
ਅਤੇ ਜਿਹੜਾ ਸੰਬੰਧਿਤ ਸਾਡਾ ਮੈਥ ਅਧਿਆਪਕ ਹੈ, ਉਹਨੂੰ ਬਾਹਰੋਂ ਵਿਦੇਸ਼ਾਂ ਤੋਂ ਵੀ ਮਤਲਬ ਲੋਕਾਂ ਨੇ ਇਹਦੀ ਜਿਹੜੀ ਆ ਕਾਬਲੀਅਤ ਹੈ, ਉਹਨਾਂ ਨੂੰ ਸ਼ਲਾਘਾ ਕੀਤੀ ਆ ਅਤੇ ਉਹਨਾਂ ਨੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਭੇਜੇ ਆ ਜਾਂ ਆਪਣੇ ਲੈਵਲ 'ਤੇ ਇਹਨੇ ਉਹਦੀ ਬਹੁਤ ਪ੍ਰਸ਼ੰਸਾ ਕਰਦੇ ਆ।
ਸ਼ਲਾਘਾ ਕੀਤੀ ਆ। ਅਤੇ ਆਉਣ ਵਾਲੇ ਸਮੇਂ
ਆਉਣ ਵਾਲੇ ਸਮੇਂ 'ਚ ਵੀ ਕਈ ਲੋਕ ਹੈ ਵੀ ਇਹਦੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।